ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਜਿਹੜਾ 1:45 ਹੋ ਗਏ ਨੇ।
ਇਹ ਕੀ ਬਣਾਉਣੀ ਹੈ?
ਚਾਹ ਲਾਚੀ ਵਾਲੀ, ਲਾਚੀ ਵਾਲੀ, ਇਲਾਇਚੀ ਵਾਲੀ। ਤੇ 1:45 ਹੋ ਗਏ ਨੇ। ਸਰਦਾਰ ਜੀ ਗਏ ਹੋਏ ਨੇ ਘਰੋਂ 11 ਵਜੇ ਦੇ, ਹੁਣ ਆਏ ਨੇ।
1:45 ਤਾਂ ਨਹੀਂ ਹੋਏ, ਅੱਜ ਤਾਂ ਇੱਕ ਸਵਾ ਇੱਕ ਹੋਇਆ।
ਨਾ ਲੈ, 44 ਹੋ ਗਏ।
44।
1:44, ਹਾਂ। ਤੇ ਇਹ ਹੁਣ ਆਏ ਨੇ। ਮੈਂ ਇੱਥੋਂ ਸਾਡੇ, ਤੁਸੀਂ ਕਹੋਗੇ, ਫੋਨ ਆਇਆ ਸੀ ਸਾਡੇ ਪਾਪਾ ਜੀ ਦੀ ਭੂਆ ਜੀ ਦੀ ਕੁੜੀ ਦਾ, ਤੇ ਉਹਨਾਂ ਨਾਲ ਗੱਲਾਂ ਮਾਰ ਲੀਆਂ, ਫੋਨ ਸਪੀਕਰ ਤੇ ਕਰਕੇ ਰੱਖ ਲਿਆ। ਉਰੇ ਖੜੀ ਖੜੀ ਮੈਂ ਆਹ ਚੁੱਲ੍ਹੇ ਤੇ ਐਂ ਸੇਕ ਲਈ, ਮੈਨੂੰ ਪਾਲਾ ਚੜਿਆ ਪਿਆ ਸੀ ਠੰਡ। ਉਧਰੋਂ ਬਾਥਰੂਮ ਕੰਨਿਓ ਕੱਪੜੇ ਧੋ ਧੂ ਕੇ ਆਈ ਸੀਗੀ ਤੇ ਮੈਂ ਉਹਨਾਂ ਨਾਲ ਗੱਲਾਂ ਮਾਰੀਆਂ। ਉਧਰੋਂ ਆਈ ਕੱਪੜੇ ਧੋ ਸੁੱਕਣੇ ਪਾ ਕੇ, ਆਉਂਦੀ ਨੂੰ ਫੋਨ ਵੱਜੀ ਜਾਂਦਾ ਸੀ। ਫਿਰ ਉਹਨਾਂ ਨਾਲ ਗੱਲਾਂ ਕਰਦੀ ਕਰਦੀ ਨੇ ਇੱਥੇ ਸਾਰਾ ਟੰਡਕ ਮੰਡਕ ਇਕੱਠਾ ਕਰਿਆ, ਸਪੀਕਰ ਤੇ ਫੋਨ ਲਾ ਕੇ ਮੈਨੂੰ ਠੰਡ ਚੜੀ ਪਈ ਸੀ, ਨੇ ਸੇਕ ਲਈ, ਨੇ ਸਬਜ਼ੀ ਕੱਟ ਲਈ ਤੇ ਫੋਨ ਕੱਟਿਆ ਸੀ ਤੇ ਮਗਰੀ ਸਰਦਾਰ ਜੀ ਆ ਗਏ। ਮੈਂ ਕਿਹਾ ਚਲੋ ਹੁਣ ਮੇਰਾ ਵੀ ਚਾਹ ਨੂੰ ਜੀ ਕਰਦਾ ਸੀ। ਪਹਿਲਾਂ ਅਸੀਂ ਸਾਡੇ ਪਿੰਡ ਇੱਥੇ ਅਖੰਡ ਪਾਠ ਸਾਹਿਬ ਜੀ ਸੀਗੇ ਕਿਸੇ ਦੇ, ਤੇ ਉੱਥੇ ਭੋਗ ਤੇ ਵਗ ਗਏ। ਉੱਥੋਂ ਭੋਗ ਤੇ ਬਸ ਆ ਕੇ ਕੰਮ ਤਾਂ ਮੈਂ ਕਰ ਗਈ ਸੀ, ਝਾੜੂ ਝੂੜੂ ਜਿਹਾ ਰਹਿੰਦਾ ਸੀਗਾ ਤੇ ਉਹ ਆ ਕੇ ਲਾਇਆ, ਸਾਫ ਸਫਾਈਆ ਜਿਹਾ ਰਹਿ ਗਿਆ ਸੀ, ਉਹ ਆ ਕੇ ਕਰਿਆ, ਪੋਚੇ ਅੱਜ ਮੈਂ ਨਹੀਂ ਲਾਏ। ਠੰਡ ਬਹੁਤ ਆ, ਹਵਾ ਵੀ ਬਹੁਤ ਆ, ਧੁੰਦ ਵੀ ਬਹੁਤ ਆ। ਅੱਜ ਮੌਸਮ ਦਿਖਾਓ, 1:45 ਹੋ ਗਏ, ਅੱਜ ਧੁੱਪ ਧੱਪ ਤਾਂ ਨਿਕਲਦੀ ਦਿਸਦੀ।
ਅੱਜ ਤਾਂ ਠੰਡ ਐ ਪਾਉਂਦੀ ਆ ਡਾਟੇ।
ਡਾਟੇ ਪਾ ਦੇ ਠੰਡ ਨੇ ਅੱਜ ਪੂਰੇ। ਅੱਜ ਸਾਡੇ ਬਾਬਿਆਂ ਦਾ ਦੁੱਧ ਰਹਿ ਗਿਆ।
ਅੱਜ ਡਾਲੀ ਵਾਲੇ ਆਏ ਨਹੀਂ?
ਅੱਜ ਠੰਡ ਕਰਕੇ ਨਹੀਂ ਆਏ ਹੋਣੇ, ਪਤਾ ਨਹੀਂ। ਆਹ ਡਾਲੀ ਵਾਲੇ ਦੁੱਧਾਂ ਦੀ ਚਾਹ ਆਪ ਪੀਵਾਂਗੇ। ਹੋਰ ਮੈਂ ਤਾਂ ਇੰਜ ਹੋ ਜਾਂਦਾ ਜੋ ਡਾਲੀ ਵਾਲੇ ਨਹੀਂ ਆਉਂਦੇ, ਆਪ ਚਾਹ ਨੂੰ ਰੱਖਣਾ ਪਾਉਣਾ ਪੈਂਦਾ। ਦੋ ਗਲਾਸ ਪਾਣੀ ਦੇ ਤੇ ਦੋ ਦੁੱਧ ਦੇ ਪਏ। ਚਾਹ ਬਣ ਗਈ ਡਾਂਗ ਵਰਗੀ। ਅਖੰਡ ਪਾਠ ਦੀਆਂ ਤਿਆਰੀਆਂ ਹੋ ਗਈਆਂ ਤੇ ਸੁਖਮਨ ਹੋਰੀਂ ਨੂੰ ਬਣ ਗਏ ਦੋ ਦੋ ਸੂਟ। ਮੈਂ ਤਾਂ ਸਿਉਣਾ ਦੇੜ ਦੇੜ ਕੇ ਪੱਗਾਂ ਹੀ ਫੜਾਏ। ਨਵੀਆਂ ਪਈਆਂ ਤੇ ਉਹ ਕਿਹੜਾ ਬੰਨੀਆਂ ਨੇ, ਇੱਕ ਇੱਕ ਦੋ ਦੋ ਵਾਰੀ ਬੰਨੀਆਂ ਹੋਈਆਂ ਨੇ।
ਮੇਰੇ ਹੁਣ ਪੱਗਾਂ ਮੁੱਕ ਗਈਆਂ, ਇਹਦਾ ਮਤਲਬ ਹੋਰ ਲਿਆਉਣੀਆਂ ਪੈਣਗੀਆਂ।
ਲੈ ਆਓ, ਇੱਕੋ ਪੱਗ ਪਈ ਆ, ਸਿਉਣ ਮਰਵਾ ਲਓ ਜਿਹੜੇ ਉਹਦੇ ਭਿੱਕ ਢੱਡੇ।
ਮੰਨੇ ਤੇ ਮਰਜੂ ਉਹ।
ਫਿਰ ਉਹ ਫੜਾਇਆ ਪਿਆ, ਮੈਂ ਧੋ ਦੂੰ, ਫੜਾਇਆ। ਜਿਹੜੇ ਉਹਦੇ ਢੱਡਰੀ ਭੀਖੀ ਤੋਂ ਹੱਥ ਲੌਂਗੋਵਾਲ ਤੋਂ ਲਿਆਂਦੀ ਸੀ।
ਢੱਡਰੀ ਭੀਖੀ ਲੌਂਗੋਵਾਲ, ਇੱਕ ਸ਼ਹਿਰ ਦੱਸਗਾ।
ਢੱਡਰੀ ਹੈਗਾ।
ਪਹਿਲਾਂ ਤੂੰ ਢੱਡਰੀ ਕਹਿਤੀ, ਫਿਰ ਭੀਖੀ ਕਹਿਤਾ, ਫਿਰ ਲੌਂਗੋਵਾਲ ਕਹਿਤਾ, ਮੇਲ ਹੀ ਨਹੀਂ ਕੋਈ ਸ਼ਹਿਰਾਂ ਦਾ ਇਹਨਾਂ ਦਾ।
ਮੇਲ ਆ ਤੇ ਨਾ ਮੇਲ ਆ। ਲੈ ਹੁਣ ਮੈਂ ਹਨਾ ਚਾਹ ਬਣ ਗਈ ਆ। ਚਾਹ ਨਾਲ ਕੀ ਖਾਓਗੇ?
ਚਾਹ ਨਾਲ ਕੀ ਹੈ ਖਵਾਉਣ ਨੂੰ?
ਬਦਾਣਾ, ਇੱਕ ਪਿੰਨੀ ਪਈ ਆ।
ਮਿੱਠਾ ਖਾਣ ਨੂੰ ਤਾਂ ਜਮੀ ਨਹੀਂ ਜੀ ਕਰਦਾ।
ਪੰਜੀਰੀ ਰਲਾਈ ਥੋੜੀ ਜਿਹੀ ਫਿੱਕਾ।
ਮਿੱਠੇ ਨੂੰ ਜੀ ਨਹੀਂ ਕਰਦਾ।
ਅੱਛਾ, ਚਲੋ ਕੋਈ ਗੱਲ। ਜੀਰਾ ਵੀ ਲਿਆਉਣ ਵਾਲਾ ਵਾ। ਸਰਦਾਰ ਜੀ ਕਹਿੰਦੇ ਹੁਣ ਖਰਚਾ ਬਾਹਲਾ ਕਰਤਾ ਤੁਸੀਂ ਨੇ, ਮੈਨੂੰ ਚੀਜ਼ ਨੂੰ ਨਾ ਕਿਹਾ ਕਰੋ ਲਿਆਉਣ ਨੂੰ। ਮੈਨੂੰ ਚੀਜ਼ ਨੂੰ ਨਾ ਕਿਹਾ ਕਰੋ, ਕਹਿੰਦੇ ਲਿਆਉਣ ਨੂੰ। ਖਰਚਾ ਬਾਹਲਾ ਕਰਾ ਲਿਆ ਕਹਿੰਦੇ। ਤਾਂ ਥੋੜਾ ਜਿਹਾ ਪਿਆਜ਼ ਵੀ ਆ ਜੂਗਾ ਫਿਰ। ਹਾਂ। ਠੰਡ ਵਾਲੀ ਆ।
ਜ਼ਿਆਦੇ ਆ, ਬਸ ਬਾਹਲਾ ਨੂਨ ਨਾ ਪਾ।
ਸਬਜ਼ੀ ਖਾਸੀ ਆ, ਧੋ ਕੇ ਲਿਆਉਣੀ ਆ ਹਜੇ ਮੈਂ ਸਬਜ਼ੀ।
ਖਾਰਾ ਹੋ ਜੂ ਕੰਮ।
ਕਾਲੀ ਮਿਰਚ।
ਤੜਕਾ ਹੀ ਬਾਹਲਾ ਭੈੜਾ ਲਾਤਾ, ਚੜ ਗਿਆ।
ਤੜਕਾ ਹਰਪ੍ਰੀਤ ਦੇ ਰਸੋਈ ਚ ਖਬਰਾਂ ਗਵਾਂਢੀਆਂ ਨੂੰ ਹੈ।
ਰਸੋਈ ਕਿਹੜੀ ਹੈ ਇਹ?
ਆਪਣੀ ਤਾਂ ਇਹੀ ਰਸੋਈ ਹੈ ਗਰੀਬਾਂ ਦੀ।
ਇਹ ਕਿਹੜਾ ਰਸੋਈ ਹੈ? ਇਹਦਾ ਖੁੱਲਵਾਰ ਹੈ, ਇਹਦਾ ਬੱਸ ਸਟੈਂਡ ਆ। ਦੇਖ ਲਾ, ਚਾਦਰਾਂ ਜਿਹੀਆਂ ਬੱਸ ਸਟੈਂਡ ਤੇ ਹੁੰਦੀਆਂ ਨੇ ਇਹ। ਜਿਹੜੀਆਂ ਆਹ ਚਾਦਰਾਂ ਨੇ ਆਪਣੀਆਂ, ਇਹ ਚਾਦਰਾਂ ਜਿਵੇਂ ਉਹ ਬੱਸ ਸਟੈਂਡ ਨਹੀਂ ਹੁੰਦੇ, ਅੱਡੇ ਜਿਹੇ ਬਣਾਏ ਹੁੰਦੇ ਨੇ ਪਿੰਡ ਵਾਲਿਆਂ ਦੇ, ਉਵੇਂ ਉਵੇਂ ਪਾਈਆਂ ਹੋਈਆਂ ਨੇ ਆਪਣੇ ਇਹ। ਇਹਦਾ ਬੱਸ ਸਟੈਂਡ ਹੈ ਇਹ, ਇਹਦਾ ਦਿਆਲਗੜ੍ਹ ਦਾ ਬੱਸ ਸਟੈਂਡ ਹੈ। ਇਹ ਰਸੋਈ ਥੋੜੀ ਹੈ, ਇਹ ਤਾਂ ਬੱਸ ਸਟੈਂਡ ਹੈ। ਆਹ ਬਾਹਲਾ ਚੜ ਗਿਆ ਤੜਕਾ ਇਹਦਾ।
ਮਸਾਲੇ ਦੀ ਖੁਸ਼ਬੂ ਆ ਰਹੀ ਹੈ, ਮਸਾਲਿਆਂ ਦੀ ਖੁਸ਼ਬੂ। ਲੈ ਕੋਈ ਇੰਨੇ ਜ਼ਿਆਦਾ ਮਸਾਲਾ ਭੁੰਨਣ ਦੇ ਸਾਰੇ ਹੁੰਦਾ। ਜਦੋਂ ਵੱਧ ਭੁੰਨਦੇ ਨਾ, ਸਬਜ਼ੀ ਬਹੁਤ ਵਧੀਆ ਬਣਦੀ ਹੈ। ਜੇ ਆਪਾਂ ਮਸਾਲਾ ਘੱਟ ਭੁੰਨਦੇ ਹਾਂ ਤਾਂ ਘੱਟ ਵਧੀਆ ਬਣਦੀ ਹੈ।
ਆਲੂ ਵੱਡੇ ਨਹੀਂ ਵੱਢੀ ਬੈਠੀ?
ਉਹ ਰੱਜ ਜਾਂਦੇ ਨੇ ਫਿਰ।
ਮੈਨੂੰ ਤਾਂ ਫਾੜੀਆਂ ਵੱਡੀਆਂ ਲੱਗਦੀਆਂ।
ਇਹ ਵੀ ਲਾਉਣੇ। ਤੂੰ ਛੋਟੀਆਂ ਕਰਾਂ।
ਚੱਲ ਦੇਖ ਲੈ, ਗਲ ਚ ਨਾ ਅੜ ਜਾਣ ਏਡੇ ਏਡੇ ਆ।
ਗਲ ਚ।
ਲੈ, ਉਹ ਖਾਣ ਵੇਲੇ ਕਿਤੇ ਗਲ ਚ ਅੜ ਜੇ।
ਘੁਲ ਜੇ ਜਾਂਦੀ ਆ।
ਹੋਰ ਸਿਆਪਾ ਖੜਾ ਹੋ ਜੇ।
ਘੁਲ ਜੇ ਜਾਂਦੀ ਆ ਫਿਰ ਛੋਟੀ ਫਾੜੀ।
ਤੇ ਤਾਂ ਐਂ ਜਿਹੜੇ ਤਾਂ ਗੁਰਦੁਆਰੇ ਵਾਲੇ ਵੀ ਨਹੀਂ ਕੱਟਦੇ ਲੰਗਰ ਚ, ਜਿਹੜੇ ਜਿਹੜੇ ਤਾਂ ਐਂ ਕੱਟਦੀਆਂ।
ਚੱਲ ਛੋਟੀਆਂ ਕਰਤਾ। ਵੱਡੇ ਆਲੂ ਸੀ, ਪਤਾ ਹੀ ਨਹੀਂ ਲੱਗਿਆ। ਇੱਥੇ ਖੜੀ ਨੇ ਫੋਨ ਤੇ ਖੜੀ ਖੜੀ ਨੇ ਕੱਟੀ ਆ ਸਬਜ਼ੀ ਨੇ, ਭੂਆ ਜੀ ਨਾਲ ਗੱਲਾਂ ਕਰ ਲਈਆਂ।
ਫੋਨ ਤੇ ਕਿਵੇਂ? ਫੋਨ ਤੇ ਕਿਉਂ ਖੜੀ ਤੀ ਤੂੰ?
ਹਾਂ, ਇੱਥੇ ਖੜ ਕੇ ਬਸ ਇਹਦੇ ਨਾਲ ਲਾ ਲਿਆ ਚੁੱਲ੍ਹੇ ਨਾਲ ਢਿੱਡ।
ਅੱਛਾ, ਮਾਲੇ ਕਹਿੰਦੀ ਮੈਂ ਫੋਨ ਤੇ ਜੜੀ ਖੜੀ ਤੀ।
ਕੁਛ ਮਰਜ਼ੀ ਕਹਿ ਲੋ।
ਤੂੰ ਕਿਹਾ ਕਹਿੰਦੀ ਫੋਨ ਤੇ ਖੜੀ ਖੜੀ ਨੇ ਕੱਟੀਆਂ ਨੇ।
ਹੋਰ ਮੈਂ ਗੱਲਾਂ ਕਰੀ ਗਈ ਨੇ, ਭੂਆ ਜੀ ਨਾਲ ਸਬਜ਼ੀ ਕੱਟ ਲਈ ਗੱਲਾਂ ਕਰਦੀ ਕਰਦੀ। ਲੈ ਹੁਣ ਇਹ ਚ ਕੱਟ ਕੇ ਛੋਟੀਆਂ ਕਰ ਦੇਣੀ। ਆਲੂ ਵਾਲੇ ਵੱਡੇ ਸੀ ਨੇ, ਮੈਂ ਛੋਟੇ ਛੋਟੇ ਪਵਾਏ ਭਾਈ ਤੋਂ, ਮੈਂ ਵੱਡੇ ਆਲੂ ਖਰਾਬ ਹੋ ਜਾਂਦੇ ਨੇ। ਆਲੂ ਖਾਸੇ ਮਹਿੰਗੇ ਹੋ ਗਏ ਹਨਾ।
ਹੂੰ।
ਮੇਰੇ ਤੇ ਚਾਹ ਵੀ ਪਾਣੀ ਪਾਣੀ।
ਅੱਛਾ,
ਤੜਕਾ ਕਾਹਦਾ ਲਾਉਣ ਲੱਗ। ਆਹ ਤਾਂ ਕੋਈ ਉੱਤੇ ਜੇ ਵਾਲੀ ਵੱਡੀ ਜਾਂਦੀ ਆ ਲੋਕ, ਆਹ ਤਾਂ ਲੋਟ ਨਹੀਂ। ਮੈਨੂੰ ਵੀ ਲੱਗੀਆਂ ਉਰੋਂ ਵੱਡੀਆਂ, ਤਾਂ ਹੀ ਕੱਟਤੀਆਂ ਛੋਟੀਆਂ। ਲੋ ਜੀ, ਇਹਨੂੰ ਪਕਾਵਾਂਗੇ, ਫੇਰ ਪਾਵਾਂਗੇ ਗੋਭੀ, ਨਹੀਂ ਤਾਂ ਸਾਰਾ ਪਾਣੀ ਸੁੱਕ ਜੂ, ਆਲੂ ਪੱਕ ਜਾਣਗੇ। ਗੋਭੀ ਤਾਜ਼ੀ ਹੋਈ ਹੈ, ਗੋਭੀ ਤਾਂ ਸੇਕ ਨਾਲ ਹੀ ਢਲ ਜਾਂਦੀ ਹੈ। ਆਪਾਂ ਮਿਲਦੇ ਆ ਫੇਰ। ਮੈਂ ਕੂੜਾ ਕਬਾੜਾ ਸਾਰਾ ਸਿੱਟਿਆ ਵਾ। ਆ ਮਿਰਚ ਰਹਿ ਗਈ, ਚੱਕਿਓ।
ਕਿੱਥੇ ਰਹਿ ਗਈ?
ਆ ਮੇਰਾ ਵਿਹਲਾ ਨਹੀਂ ਹੱਥ।
ਮਿਰਚ ਕੂੜੇ ਚ ਬਾਗੀ ਦੀ ਇਹ।
ਕੀਮਤੀ ਆ।
ਅੱਛਾ।
ਲੋ ਜੀ, ਆਪਾਂ ਨੇ ਕੰਮ ਕਰ ਲਏ, ਸਬਜ਼ੀ ਸੁਬਜੀ ਬਣਾ ਲਈ ਹੈ, ਚਾਹ ਪਾਣੀ ਬਣਾ ਲਿਆ। ਬੱਚੇ ਸਕੂਲੋਂ ਆ ਗਏ ਨੇ, 4 ਵੱਜ ਗਏ ਤੇ ਮੈਂ ਆ ਗਈ ਹੁਣ ਕਮਰੇ 'ਚ। ਬਾਹਲੀ ਹਵਾ ਚੱਲਦੀ ਅੱਜ ਤੇ ਰੱਬ ਨੇ ਤਾਂ ਅੱਜ ਬਿਲਕੁਲ ਅੱਖ ਨਹੀਂ ਖੋਲੀ ਹੈਗੀ ਤੇ ਬਾਹਲੀ ਹਵਾ ਚੱਲਦੀ ਹੈਗੀ। ਤੇ ਆਪਾਂ 2 ਮਿੰਟ ਬਹਿ ਕੇ ਉਰੇ ਵੀਡੀਓ ਬਣਾਉਣਾ, ਗੱਲਾਂ ਕਰਦੇ ਆ। ਤੇ ਗੱਲ ਕਰੀਏ ਜੀ ਆਪਾਂ ਬੰਦੇ ਦੇ ਸੁਭਾਅ ਦੀ, ਵੀ ਬੰਦੇ ਦਾ ਸੁਭਾਅ ਕਹੇ ਜਿਹਾ ਹੋਣਾ ਚਾਹੀਦਾ, ਚਾਹੇ ਬੰਦਾ ਆ ਗਿਆ ਚਾਹੇ ਬੱਚਾ ਆ ਗਿਆ, ਵੀ ਵੀਡੀਓ 'ਚ ਕਹੇ ਜਾਏ ਹਨਾ। ਕਿਸੇ ਦਾ ਬਾਹਲਾ ਚਲਾਕੀਆਂ ਕਰਨ ਵਾਲਾ ਹੁੰਦਾ, ਕਿਸੇ ਦਾ ਰੁੱਖਾਪਣ ਹੁੰਦਾ, ਕਿਸੇ ਦਾ ਭੋਲਾਪਣ ਹੁੰਦਾ, ਕਿਸੇ ਦਾ ਜਾਰੇ ਹਰਖ ਵਾਲਾ ਵੀ ਹੁੰਦਾ, ਕਿਸੇ ਦਾ ਜਾਰੇ ਲੜਾਕਾ ਵੀ ਹੁੰਦਾ ਹਨਾ। ਤਰ੍ਹਾਂ ਤਰ੍ਹਾਂ ਦੇ ਸੁਭਾਅ ਹੁੰਦੇ ਨੇ। ਕੀ ਕੁਛ ਆ ਗਿਆ ਖਾਣ ਨੂੰ?
ਖਾਣ ਨੂੰ ਤਾਂ ਕੁਛ ਨਹੀਂ ਦਵਾਇਆ।
ਇਹ 'ਚ ਕੀ ਹੈ ਲਿਫਾਫੇ 'ਚ?
ਕਾਪੀਆਂ ਤੇ ਚਾਹ ਪਈ ਹੈ ਤੇ ਠੰਡੀ ਨਾ ਹੋ ਜੀ ਪੁੱਤ, ਚਾਹ ਪੀ ਲੈ। ਨਾ ਉੱਤੀ ਪਈ ਆ ਹਜੇ। ਤੇ ਸੁਭਾਅ ਜਿਹੋ ਜਿਹਾ ਵੀ ਹੁੰਦਾ ਬੰਦੇ ਦਾ ਪਤਾ ਲੱਗ ਜਾਂਦਾ। ਤੇ ਚਲੋ ਜੀ, ਆਪਾਂ ਗੱਲਾਂ ਬਾਤਾਂ ਬਹੁਤ ਕਰ ਲਈਆਂ ਨੇ, ਹੁਣ ਮੇਰਾ ਟਾਈਮ ਹੋ ਗਿਆ। ਸੁਖਮਨ ਨੇ ਟਿਫਨ ਮਾਂਜਣੇ ਨੇ, ਗੁਰਮਨ ਨੇ ਤਾਂ ਆਪਦਾ ਮਾਂਜ ਲਿਆ। ਸੁਖਮਨ ਆਪਦੇ ਨਾ ਢੱਡਰੀ ਵਗ ਗਈ ਸੀ ਆਪਣੇ ਡੈਡੀ ਨਾਲ, ਆਉਣ ਸਾਰ ਵਰਦੀ ਵੀ ਨਹੀਂ ਸੀ ਬਦਲੀ। ਤੇ ਕਾਪੀਆਂ ਕੁੱਪੀਆਂ ਲੈਣੀਆਂ ਸੀਗੀਆਂ ਨੇ, ਸਮਾਨ ਸਕੂਲ ਦਾ। ਤੇ ਉਹਨੂੰ ਕਿਹਾ ਮੈਂ ਕਿਹਾ ਚਾਹ ਪੀ ਲੈ, ਕਹਿੰਦੀ ਠੰਡੀ ਨਾ ਹੋ ਗਈ। ਫਿਰ ਠੰਡੀ ਤਾਂ ਕਾਹਨੂੰ ਹੋਈ, ਉੱਤੇ ਧਰੀ ਪਈ ਸੀ, ਇਹਨਾਂ ਦੇ ਆਇਆਂ ਤੋਂ ਹੀ ਬਣਾਈ ਆ ਮੈਂ ਚਾਹ। ਤੇ ਕਿਉਂਕਿ ਹੋਰ ਠੰਡੀ ਹੋ ਜਾਂਦੀ ਹੈਗੀ, ਫਿਰ ਅਸੀਂ ਸਵੇਰ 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 ਵੇਲੇ ਜੱਗ 'ਚ ਕੱਢ ਲੈਣੇ ਚਾਹ, ਤੇ ਦੁਪਹਿਰ ਵੇਲੇ ਤੇ 10 ਵਜੇ ਅਸੀਂ ਕਦੇ ਜੱਗ 'ਚ ਨਹੀਂ ਕੱਢੀ ਗਰਮ। ਸਵੇਰ ਵੇਲੇ ਤਾਂ ਮੈਨੂੰ ਮਜਬੂਰੀ 'ਚ ਕੱਢਣੀ ਪੈਂਦੀ ਆ, ਕਿਉਂਕਿ ਹਾਂ ਫਿਰ ਮੈਂ ਮੱਝਾਂ 'ਚ ਵਗ ਜਾਂਦੀ ਆਂਗੀ ਚਾਹ ਕਰਕੇ, ਹਨਾ। ਕੇਰਾ ਤਾਂ ਉਹ ਐਂ ਵਗ ਜਾਂਦੀ ਹਾਂ, ਫਿਰ ਆ ਕੇ ਚਾਹ ਕਰਕੇ ਦੁਬਾਰੇ ਫਿਰ ਵਗ ਜਾਂਦੀ ਹਾਂ। ਚਾਹ ਅਸੀਂ ਲੇਟ ਹੀ ਕਰ ਦਿਆਂਗੇ ਸਵੇਰੇ। ਮੈਂ ਤਾਂ ਉਹ ਸੁੱਤੀ ਉੱਠਦੀ, ਕੱਲੀ ਉੱਠਦੀ ਹੁੰਦੀ ਹਾਂ, ਬੀਬੀ ਪਾਠ ਕਰ ਲੈਂਦੀ ਉੱਠ ਕੇ, ਗੁਰਦੁਆਰੇ ਆ ਕੇ ਚਾਹ ਪੀਂਦੀ ਹੈ ਤੇ ਮੈਂ ਆਪਦਾ ਕੰਮ ਕਰੀ ਜਾਂਦੀ ਹਾਂ। ਫਿਰ ਚਾਹ ਤਾਂ ਅਸੀਂ 6 ਵਜੇ ਪੀਂਦੇ ਹਾਂ ਸਾਰੇ, 6 ਵਜੇ ਤੋਂ ਬਾਅਦ, ਤੇ ਹੋਰ ਬਣਾਉਣੇ ਹੁੰਦੇ ਚਾਹ। ਬਸ ਮੈਂ ਤਾਂ ਬਿਨ ਚਾਹ ਪੀਤੀ ਸਵੇਰੇ ਕੰਮ 'ਚ ਲੱਗ ਜਾਂਦੀ ਹੈਗੀ। ਤੇ ਹੁਣ ਬੀਬੀ ਬਸ ਗਈ ਹੋਈ ਹੈਗੀ ਤੇ
ਖਾਓ। ਸਵਾਦ ਨੇ ਬਹੁਤ ਭਾਬੀ ਪੂਰੇ। ਹਾਂ ਯਾਰ, ਮੋਟੇ ਮੋਟੇ ਤੋੜਾਂਗੇ ਕਦੇ ਕਦੇ।
ਹੂੰ।
ਇਧਰੋਂ ਤੋੜੂੰ ਪੁੱਤ, ਮੋਟੇ ਮੋਟੇ।
ਮੋਟਾ ਇੱਕ ਉੱਧਰ ਲੱਗਿਆ ਪਿਆ ਗਾ।
ਚੱਲ ਫੇਰ ਤੋੜ ਲਾਂਗੇ ਹਜੇ।
ਆ।
ਐਨੇ ਨੂੰ ਦੇ ਦੋ ਖਾਣ ਨੂੰ ਹੈ।
ਆ ਵੀ ਮੋਟਾ।
ਵਿੱਚੋਂ ਤੋੜ ਸੀਰਤ।
ਹੁਣ ਕਰਾਂਗੇ ਫੋਟੋਆਂ ਉਹ।
ਹੋਰ ਉੱਥੇ ਤਾਂ
ਸਾਂਝ ਹੀ ਪੈਂਦੀ ਸੀ। ਹੋਰ ਤਾਂ ਹੁਣ ਸੋਹਣੇ ਹੋ ਗਏ।
ਉਹ ਤੇ ਭਾਂਡਾ ਲਿਆ ਸੁਖਮਨ, ਭਾਂਡਾ ਲਿਆ ਉਹ ਇਧਰੋਂ।
ਬੁਲਬੁਲਾ ਦਾ ਧਰਿਆ।
ਤੂੰ ਵੀ ਸਵੇਰੇ ਮੋਟਾ ਛੋਟਾ ਜਿਹਾ ਲੱਗਿਆ ਐਸਾ ਵੈਸੇ।
ਫੇਰ ਕੀ ਹੋ ਗਿਆ?
ਅੱਜ ਤਾਂ 8 ਵਜੇ ਦੇ ਗਏ ਹੋਏ ਉੱਥੇ।
ਉਸ ਤੋਂ ਸੁਨੇਹਾ ਲੰਘ ਗਏ ਫਿਰ ਚੱਲ।
ਹੋਰ ਕਿੱਥੇ?
ਆ ਪਿਆ ਭਾਬੀ ਵਾਲੀ ਸੋਹਣਾ ਕਰਿਆ ਜਾ। ਆ ਦੇ ਤੇਰੇ ਹੱਥ ਕੋਲੇ ਰੇ।
ਇੱਕ ਉਰੇ ਜੇ ਲੱਗਿਆ
ਆ ਤੇ
ਹਾਂ, ਆਈ ਦੂਜੇ ਨਿਗਾਹ ਚੜਦੇ ਨੀ।
ਬਾਰੇ ਜੇ।
ਹੁਣ ਕੱਚੇ ਕੱਚੇ ਤੋੜੇ ਦਾ ਵੀ ਫਾਇਦਾ ਨਹੀਂ, ਸਿਰੇ ਜੇ ਵਧੀਆ ਤੋੜਦੇ।
ਹੋਰ ਹੋਰ
ਸੇਬ ਇਹ ਦੂਜਾ ਸੇਬ ਲਾ ਹੋਲਾ ਸੇਬ ਵਾਂਗੂ ਲੱਗਦਾ ਨਾ।
ਚਾਰ ਪੰਜ ਦਿਨਾਂ ਬਾਅਦ ਘਰੇ ਆਏ ਆ।
ਹਾਂ, ਇਹ ਐਪਲ ਬੇਰੀ ਕਹਿੰਦੇ ਨੇ ਇਹਨੂੰ, ਐਪਲ ਬੇਰੀ।
ਅੱਛਾ। ਨਾ ਸਵਾਦ ਨੇ ਆਏ ਜੇ ਨਹੀਂ ਹੈਗੇ।
ਹਾਂ,
ਗੱਲ ਕੋਠੀ
ਸਾਡੇ ਵੀ ਬਾਹਰ
ਉਹ ਡਿੱਗ ਪਏ ਦੋ ਬੇਰ। ਲੈ ਫੜੀ ਇਧਰੋਂ ਸੀਰਤ।
ਪਤਾ ਨਹੀਂ ਕਹੇ ਨਿਕਲਣਗੇ ਫੇਰ ਬੂਰ।
ਤੇਰਾ ਬੇਰ ਟੁੱਟਦਾ ਵੀ ਛੇਤੀ ਨਾ।
ਹਾਲੇ ਲੱਗੇ ਨੀ ਹੈ।
ਉਹ ਡਿੱਗ ਗਿਆ।
ਉਹ ਡਿੱਗ ਪਿਆ।
ਚੱਲ ਧਰੇ ਉੱਥੇ, ਵਜਨ ਚੱਕਣਾ ਔਖਾ ਤੈਨੂੰ।
ਸਿਰ ਤੇ ਧਰ ਲੈ।
ਸਿਰ ਤੇ ਧਰ ਸੀਰਤ, ਸਿਰ ਤੇ ਧਰ ਲੈ।
ਲੈ ਇੱਕ ਆ ਲੈ ਕੇ ਜਾ।
ਹੁਣ ਸਾਲ ਫੇਰੀ ਨੂੰ ਚਿੰਬੜ ਗਏ।
ਹਾਂ, ਫੇਰ ਕੀ ਹੋ ਗਿਆ? ਖਾਣ ਵਾਸਤੇ ਹੀ ਨੇ। ਮੈਂ ਤਾਂ ਤੁਹਾਨੂੰ ਕਿੱਦਾਂ ਉਡੀਕਦੀ ਸੀ। ਮੈਂ ਕਿਹਾ
ਟਾਫਾ ਮੱਥਾ ਚੱਕਿਆ ਨੀ ਜਾਂਦਾ।
ਫੜੇ ਚੱਕਿਆ ਨਹੀਂ ਜਾਂਦਾ, ਚੱਕਿਆ ਨਹੀਂ ਜਾਂਦਾ ਕੁੜੀ ਤੋਂ।
ਉੱਥੇ ਦੁਖਣ ਲੱਗ ਗਏ।
ਝੰਡਾ ਮੈਂ ਵਿਆਹ ਨੂੰ ਕਹਾ ਕਹਿਣਗੇ ਕਾਰਡ ਦੇ ਕੇ ਫੋਨ ਫੜ ਲਾਇਆ ਈ।
ਹੁਣ ਦੂਜਾ ਭਾਂਡਾ ਰੱਖ ਲਓ।
ਮਹਾ ਹੁਣ ਚੱਕਰ ਲੱਗੇ, ਮਹਾ ਉੱਥੇ ਹੀ ਕਹਾਂਗੇ।
ਕੀ
ਵਿਆਹ ਨੂੰ ਫੋਨ।
ਟਾਈਮ ਨਹੀਂ ਲੱਗਿਆ।
ਸਾਡੇ ਕੋਲ ਇੱਕ ਸਪਾਜ ਆਇਆ, ਇਕੱਲਾ ਕਾਰਡ ਦੇ ਆਇਆ, ਕਹਿ ਕੇ ਆਇਆ ਮੈਂ।
ਹੋਰ ਕਹਿ ਕੇ ਆਇਆ, ਹੋਰ ਆ ਕੇ ਕਹਿੰਦਾ ਮੈਂ ਇਹ ਖੇਜ ਨਹੀਂ ਲੋਟ ਆਉਂਦੇ ਪੁੱਤ, ਇਹ ਡਿੱਲਣਗੇ।
ਵਿਆਹ ਤਾਂ ਕਹਿ ਕੇ ਆਇਆ ਨਹੀਂ ਹੈ।
ਇੱਕ ਤਾਂ ਬੜੇ ਕਹਾਂ ਜਾਣ ਦੀ ਕਾਹਲ ਹੋ ਜਾਂਦੀ
ਵਾਧੂ ਨੇ ਬਸ।
ਬੜੀ ਇੱਕ ਜਦੋਂ ਕਾਹਲ ਹੋਵੇ ਜਾਣਾ ਦੂਰ ਹੈ ਤਾਂ ਮੈਂ ਧੱਕੇ ਨਾਲ ਕੁੱਟ ਕੁੱਟ ਚਾਹ ਕਰਤੀ ਉਹਨਾਂ ਨੂੰ, ਜਿੱਦੇ ਕਾਰਡ ਦੇਣ ਆਏ ਨੇ ਪੀਣ ਦੇਣ ਦੀ।
ਆ। ਅੱਛਾ ਤਾਂ ਵਾਧੂ ਆ ਤਾਂ
ਮੈਂ ਕਿਹਾ ਹੁਣ ਨਾਲ ਮੁੰਡਾ ਚੱਲ ਹਨਾ, ਤੂੰ ਤਾਂ ਫੇਰ ਵੀ ਆ ਜਾਏਗਾ।
ਮੈਂ ਕਿਹਾ ਮਹਾ ਆਹੋ ਆ ਵੀ ਹੌਲੀ ਹੌਲੀ ਦੇ ਦਾਂ, ਕਹਿੰਦਾ ਮੈਂ ਤਾਂ ਇੱਕ ਦਿਨ ਚ ਹੀ ਨਿਬੇੜ ਦੂੰ ਸਾਰੇ।
ਹਾਂ।
ਆ ਜਾ।
ਬੜੀ ਇਹਨੂੰ ਵੀ ਐ ਰੋਜ਼ ਛੁੱਟੀ ਲੈਣੀ ਔਖੀ ਆ ਡਿਊਟੀ ਤੋਂ।
ਕਾਹਲ ਹੋ ਜਾਂਦਾ। ਹੋਰ ਛੁੱਟੀ ਲਈ ਸੀ, ਮੈਂ ਹਾਜ਼ਰੀ ਵੀ ਲਾਇਆ ਉਹਦੇ ਵੀਰਪਾਲ ਕੋਲ ਜਾ ਕੇ, ਮੈਂ ਲਾ ਹਾਜ਼ਰੀ ਭਰਿਆ ਇਦੂ ਬਾਅਦ ਐ ਤਾਂ ਐ ਉਹਦੇ ਵਾਲਾ ਨਹੀਂ ਹੈਗਾ, ਜਿੱਲਾ ਜਿਹਾ ਨਹੀਂ ਹੈਗਾ।
ਮੇਰੇ
ਨਾ ਹਾਜ਼ਰੀ ਬਿਨਾਂ ਜਾਏ ਤੋਂ ਹੀ ਭਰੀ ਜਾਂਦੀ ਹੈ।
ਹੈ ਬਸ ਹਾਜ਼ਰੀ ਲਾਇਆ ਤੇ ਅੱਧੇ ਦਿਨ ਜਾ ਕੇ ਲਾਏ ਆਉਂਦੇ ਨੇ।
ਉੱਥੇ ਨਾਲ ਦੇ ਲਾ ਲੈਣਾ
ਜੇ ਇਹਨਾਂ ਨੂੰ ਐ ਲੱਗੇ ਉਹਨਾਂ ਨੂੰ ਕੋਈ ਆਉਂਦਾਗਾ, ਫਿਰ ਨਾਲ ਦੇ ਉਹਦੀ ਐਬਸੈਂਟ ਭਰ ਦਿੰਦੇ ਨੇ, ਨਹੀਂ ਉਹਦੀ ਜਗ੍ਹਾ ਖਾਲੀ ਰੱਖ ਦਿੰਦੇ ਨੇ।
ਉਹ ਇਹ ਲਾਲ ਤਾਂ ਨਹੀਂ ਹੁੰਦੇ ਫੇਰ ਹੈ ਗੁਰਮਣ? ਲਾਲ ਤਾਂ ਨਹੀਂ ਹੁੰਦੇ ਫੇਰ?
ਹਾਂ ਨਾ।
ਲਾਲ ਹੋ
ਐਪਲ ਬੇਰ ਚਾਹੀਦਾ।
ਕਹਿੰਦੇ
ਹੁਣੇ ਜਾ ਕੇ
ਹੋਰ ਤੋੜਨਾ ਕਿ ਬਹੁਤ ਨੇ?
ਨੂੰ ਆਪਾਂ ਫੇਰ ਬਥੇਰੇ ਆ।
ਬਹੁਤ ਹੈ ਬਸ, ਫਿਰੇ ਜੇ ਦੇਖਦੀ ਪਿਆ।
ਮੰਮਾ, ਐਪਲ ਬੇਰ ਲੈਣਾ।
ਹੋ ਗਿਆ, ਰੁੜ ਗਿਆ ਚੱਕ ਕੇ।
ਇੱਕ ਦਿਨ ਫੇਰ ਆ ਜਾਂਗੇ ਹਨਾ ਵੀ।
ਚਲੋ ਚਲੋ ਬੈਠੋ, ਬਹੁਤ ਹੋ ਗਏ ਹੈ।
ਮੰਮਾ, ਐਪਲ ਬੇਰ ਲੈਣਾ।
ਐਪਲ ਵੇਰ ਸਾਰੇ ਐਪਲ ਵੇਰ ਨੇ ਕਿਰਿਆ ਨਾ ਕਹਿੰਦੀ ਹੋਣੀ।
ਇਹਨਾਂ ਲੱਗੇ ਅੱਧੇ ਵਿੱਚ ਐਪਲ ਹੁੰਦਾ, ਅੱਧਾ ਬੇਰ ਹੁੰਦਾ।
ਖੜ ਜਾ, ਮੈਂ ਪੱਟਾ ਸਾਰਾ ਜਿਹਾ ਦੇਖ ਕੇ ਦਿੰਦੀ ਆ ਤੈਨੂੰ।
ਅੱਜ ਮੰਜਾ ਡਾਲੋ
ਜਿੰਦਾ ਖੋਲੋ, ਖੋਲ ਲਿਆ ਜਿੰਦਾ? ਫਿਰ ਮੈਂ ਸਮਾਨ ਅੰਦਰ ਧਰ ਆਉਣੀ ਆ।
ਚਾਹ ਬਣਾ ਮਣਿਆ ਕੀ ਸੀਗਾ।
ਹੋਰ ਲੇਟ ਆਇਆ, 3 ਵਜੇ ਤਾਂ ਤੁਰੇ ਆਪਾਂ। ਹਾਂ, 4 ਵੱਜ ਗਏ।
ਲੋ ਜੀ, ਹੁਣ ਅਸੀਂ ਆਮਣੀ ਵੀ ਸਾਡੇ ਕੋਲ ਵਿਦਾ ਕਰਦੇ, ਹੁਣ ਅਸੀਂ ਵਿਦਾ ਕਰਦੇ ਹਾਂ ਕੁੜੀਆਂ ਨੂੰ।
ਮੈਂ ਇੱਕ ਆਂਟੀ ਤੈਨੂੰ ਘਰੇ ਜਾ ਕੇ ਲਾਉਣੀ ਚੰਗਾ।
ਹੁਣ ਆਹ ਸਰਬੀ ਦੀ ਨਣਦ ਦਾ ਵਿਆਹ ਹੈਗਾ, ਆਪਾਂ ਉੱਥੇ ਰੌਣਕ ਲਾਵਾਂਗੇ।
ਹਾਂ, ਹੁਣ ਉੱਥੇ ਪਹੁੰਚਿਓ, ਆਇਓ।
ਹੁਣ
ਇਹਨੂੰ ਫੜਾ ਦੇ ਉੱਪਰ ਚੱਕ ਲੈ ਦੇ।
ਪਹੁੰਚਾਂਗੇ ਜ਼ਰੂਰ ਭਾਈ। ਔਰ ਹੈਗੀ ਛੱਡ ਕੇ ਆਈਏ।
ਔਰ ਹੈਗੀ, ਔਰ ਹੈਗੀ,
ਨਾ ਵਗ ਜਾਂਦੇ, ਉਹਨੂੰ ਚੱਕਦੀ ਆ
ਛੱਡ ਆਉਂਦਾ ਨਹੀਂ।
ਔਰ ਹੈਗੀ, ਔਰ ਹੈਗੀ, ਉੱਧਰ ਤਾਂ
ਮੈਂ। ਆਹ ਫੜ ਵੀ ਭਰਾ।
ਲੈ ਇੰਨਾ ਲਾਉਣਾ ਕੁੜੀ ਨੂੰ ਫੜਾ
ਦੇਖ ਲੈ ਹੋਰ।
ਕੋਈ ਨਹੀਂ, ਲੈ ਕੇ
ਦੀ।
ਆ ਲੈ ਸੀਰਤ, ਕਹਿੰਨੀ ਤੂੰ ਫੜ ਲੈ ਪੁੱਤ।
ਜਾਵਾਂਗੇ।
ਦਾਲ ਵਾਲੀ ਕੈਨੀ ਫੁੱਟ ਗਿਆ।
ਇੱਕ ਬੁਲਬੁਲਾ ਇਹਦਾ ਹੋਰ ਸੀਗਾ, ਉਹ ਫੁੱਟ ਗਿਆ।
ਨੀ ਮੈਂ ਮਰ ਜਾ, ਨੀ ਮੈਂ ਮਰ
ਚੰਨੀ ਰੋਟੀਆਂ ਲਾ ਲੈਣੇ ਆ। ਦੇਖੋ
ਆ
ਜਾ।
ਆ ਦੇਖ ਜਿਵੇਂ ਉਹਨੀ ਸਮਾਨ ਚੱਕ ਕੇ ਲੈ ਗਿਆ।
ਹੈਂ?
ਇੱਧਰ ਦੇਖ ਕੁੜੀ ਨੂੰ ਡੋਲੀ ਬੁਲਬੁਲਾ।
ਬਾਹਰ ਇਹਨਾਂ ਤਾਰੇ ਆਉਣਾ ਹੈ, ਤੇਰਾ ਬਾਈ ਰੋਕੜਾ ਤਾਰੇ ਆਉਂਦਾ
ਹੈ।
ਨਾ ਨਾ, ਹੁਣ ਵਗ ਜਾਂਗੇ,
ਮੋਟਰਸਾਈਕਲ ਤੇ।
ਵਿਚਾਰਾ।
ਵਗ ਜਾਂਗੇ। ਚੰਗਾ ਭਾਬੀ, ਚੰਗਾ ਚੰਗਾ
ਆ ਬੜਾ ਬੜਾ
ਮੈਂ ਨਹੀਂ ਫੜਦੀ ਬਈ ਤੇਰਾ ਬੁਲਬੁਲਾ
ਗੁਰਮਨ, ਚੰਗਾ
ਚੰਗਾ ਭਾਈ।
ਦਵਾ ਲਿਆਉਂਦੀ ਉੱਥੋਂ।
ਫਿਰ ਹੁਣ ਬਾਏ।
ਚੰਗਾ ਭਾਬੀ, ਆ ਜਿਓ ਘਰੇ ਚੰਗਾ।
ਆਇਓ ਚੰਗਾ।
ਹਾਂ, ਆਵਾਂਗੇ।
ਐ ਲੰਬਾ ਆ ਰਹੀਆਂ ਨੇ, ਦੇਖ ਇੱਥੇ ਚੱਕ ਲਿਆ ਘਰੇ ਨਾਲ
ਅੱਜ ਤੇਰੀ ਆਲਮ ਭੁੱਲ ਆਈ ਵੀਰਪਾਲ ਉੱਥੇ
ਠੀਕ ਆ।
ਹੈ।
ਭੁੱਲ ਆਈ ਮੈਂ
ਮੈਂ ਥੋੜਾ ਕੰਨੀ
ਠੀਕ।
ਐਲਬਮ ਹਲਦੀ ਵਾਲੀ।
ਮੈਂ ਜਿਹੜੀ ਇੱਧਰਲੀ ਸੀ
ਸਾਰੀਆਂ ਫੋਟੋਆਂ ਨੇ, ਕੋਈ ਨਹੀਂ ਕੱਟੀਆਂ ਸਾਰੀਆਂ।
ਅੱਛਾ ਅੱਛਾ, ਚੱਲ ਆਵਾਂਗੇ। ਆ ਲੋਟ ਕਰ ਲਈਏ ਸੂਟ ਵਾੜਾ ਘਰ ਦਾ,
ਕਰਨੇ ਲਈ ਗੱਲ ਹੈ, ਕਰਨੇ ਲਈ ਗੱਲ
ਬਸ ਉਹ ਕਹਿੰਦੀ ਸੀ ਆਉਣੀ ਆ।
ਸਾਫ ਸਫਾਈ ਜਿਹਾ ਕਰਕੇ।
ਔਰੇ, ਬਸ ਫਿਰ ਉਹ ਲਿਆਊਗੀ।
ਹਾਂ
ਹੈ ਤਾਂ ਉਰੀ ਆ ਤੂੰ।
ਹਾਂ, ਮੈਂ ਵਿਆਹ ਤੱਕ ਹੀ ਆ।
ਚੱਲ ਵਧੀਆ, ਹਾਲੇ ਤੁਹਾਨੂੰ ਗੇਟ ਤੱਕ ਵਿਦਾ ਕਰੇ ਆਉਂਗੀ ਭਾਈ, ਫਿਰ ਮੈਂ ਕੰਮ ਕਰੂੰਗੀ।
ਇੱਧਰ ਹੀ ਜਾਵਾਂਗੇ।
ਮੱਲੇ ਦੇਖਣ ਵਾ।
ਤੀਰਥ ਦਾ ਨਾਨਕਾ ਮੇਲ ਇੱਧਰੋਂ ਜਾਊਗਾ ਲੈ।
ਹਾਂ, ਤੀਰਥ ਤੇ ਜਾਵੇ ਤਾਂ ਮੇਲਣਾ ਤਾਂ ਬੁੜੀਆਂ ਹੋ ਜਾਣਗੇ ਮਾਮੀਆਂ ਤਾਂ।
ਹੋਰ ਫਿਰ ਕੀ ਹੁੰਦਾ, ਫੇਰ ਕੀ ਨੱਚਿਆ ਨਹੀਂ, ਫੇਰ ਤਾਂ ਫੇਰ ਕਿਹੜਾ ਨੱਚਿਆ ਨਹੀਂ ਜਾਊ, ਨੱਚ ਲਾਂਗੇ।
ਹਾਂ, ਦਾਦੀ ਦੇ ਲੈ ਜਾਵਾਂਗੇ ਸੀਰਤ ਤੇਰੇ ਵਿਆਹ ਵੇਲੇ ਤਾਂ। ਨੀ ਗੋਡੇ ਗੁੱਡੇ ਨਾ ਵਿੰਗੇ ਹੋਣ, ਨੱਚਣ ਦਾ ਨੱਚਿਆ ਜਾਂਦਾ।
ਮੋਟਰਸਾਈਕਲ ਵੀ ਸਾਡਾ 4 ਦਿਨ ਹੋ ਗਏ ਖੜੇ ਨੂੰ।
ਠੰਡ
ਕਹਿੰਦਾ ਉਹ ਮੈਨੂੰ ਤਾਂ ਚਲਾਇਆ ਹੀ ਨਹੀਂ, ਮੈਂ ਕਿਹਾ
4 4 ਦਿਨ ਹੋ ਗਏ ਖੜੇ ਨੂੰ।
ਇਹ ਕਹਿੰਦਾ ਉਹ ਮੇਰੇ 4 ਦਿਨ ਹੋ ਗਏ।
ਚਲ ਭਾਈ ਠੀਕ ਹੈ, ਬਾਏ।
ਚੰਗਾ ਭਾਈ, ਬਾਏ ਆਇਆ।
ਚੰਗਾ ਭਾਈ, ਜਿਉਂਦੀਆਂ ਰਹੋ, ਬਸਦੀਆਂ ਰਹੋ। ਚੱਲ ਸੀਰਤ, ਬੂ ਸੀਰਤ ਦਾ ਕੋਡੀ ਕੋਡੀ ਡੋਲੂ ਦਾ ਭਾਰ ਨਹੀਂ ਚੱਕਿਆ ਜਾਂਦਾ ਸੀਰਤ ਤੋਂ।
ਬਾਏ ਕਰ, ਬਾਏ ਕਰ ਦੇ ਤੇ ਬਾਏ ਬਾਏ ਕਰ ਦੇ, ਕਰ ਦੇ ਮੋਟਾ ਬਾਏ ਤੇ ਬਾਏ।
ਚੱਕੀ ਨਹੀਂ ਆਂਦੀ।
ਰਹਿਮਤ Bye, Rehmat bye bye bye.
ਲੈ ਮੈਨੂੰ ਫੜਾ ਦੇ।